ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ। ਲੁਧਿਆਣਾ ਦੇ ਵਿੱਚ ਇੱਕ ਨਾਮੀ ਢਾਬੇ ਦੇ ਮਟਨ ਕੜੀ ਦੇ ਵਿੱਚੋਂ ਇੱਕ ਚੂਹਾ ਮਿਲਣ ਦੀ ਖਬਰ ਸਾਹਮਣੇ ਆਈ ਸੀ। ਦੱਸ ਦਈਏ ਕਿ ਇਹ ਢਾਬਾ ਪ੍ਰਕਾਸ਼ ਢਾਬਾ ਹੈ, ਜੋ ਕਿ ਲੁਧਿਆਣਾ ਦੇ ਵਿੱਚ ਕਾਫੀ ਮੰਨਿਆ ਪਰਮੰਨਿਆ ਹੈ ਅਤੇ ਉਸ ਦੀ ਮਟਨ ਕੜੀ ਦੇ ਵਿੱਚੋਂ ਇੱਕ ਚੂਹਾ ਮਿਲਣ ਦੀ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਢਾਬੇ ਦੇ ਵਿੱਚ ਹੰਗਾਮਾ ਹੋ ਗਿਆ ਸੀ। ਕਸਟਮਰ ਦੇ ਵੱਲੋਂ ਵੀਡੀਓ ਵੀ ਮੌਕੇ ਤੇ ਬਣਾਈ ਗਈ ਅਤੇ ਮੌਕੇ ਤੇ ਢਾਬੇ ਦੇ ਮਾਲਕ ਨੂੰ ਵੀ ਬੁਲਾਇਆ ਗਿਆ ਅਤੇ ਮੌਕੇ ਤੇ ਜੰਮ ਕੇ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉੱਥੇ ਇਸ ਮਾਮਲੇ ਲੈ ਕੇ ਜਦੋਂ ਢਾਬੇ ਦੇ ਮਾਲਕ ਦੇ ਨਾਲ ਗੱਲਬਾਤ ਕੀਤੀ ਗਈ, ਪ੍ਰਕਾਸ਼ ਢਾਬੇ ਦੇ ਮਾਲਕ ਦਾ ਕਹਿਣਾ ਸੀ ਕਿ ਇਹ ਗਲਤੀ ਉਹਨਾਂ ਦੀ ਨਹੀਂ ਹੈ ਅਤੇ ਇਸ ਦੇ ਪਿੱਛੇ ਕੋਈ ਰੰਜਿਸ਼ ਹੈ। ਉਸ ਦਾ ਕਹਿਣਾ ਸੀ ਕਿ ਇਹ ਜੋ ਕਸਟਮਰ ਹੈ, ਉਸ ਦੇ ਨਾਲ ਪੁਰਾਣੀ ਕੋਈ ਰੰਜਿਸ਼ ਰੱਖਦਾ ਆ ਰਿਹਾ ਹੈ, ਜਿਸ ਦੇ ਕਰਕੇ ਉਸਨੇ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ। ਉਸ ਦਾ ਕਹਿਣਾ ਹੈ ਕਿ ਉਹ ਤਾਂ ਚਿਕਨ ਕੜੀ ਦੇ ਵਿੱਚ ਚਾਰ ਤੋਂ ਜ਼ਿਆਦਾ ਪੀਸ ਪਾ ਕੇ ਨਹੀਂ ਦਿੰਦੇ ਹਨ। ਹਾਫ ਪਲੇਟ ਦੇ ਵਿੱਚ ਦੋ ਪੀਸ ਅਤੇ ਫੁੱਲ ਪਲੇਟ ਦੇ ਵਿੱਚ ਚਾਰ ਪੀਸ, ਅਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਪਲੇਟ ਦੇ ਵਿੱਚ ਪੰਜ ਪੀਸ ਹਨ ਅਤੇ ਇਹ ਗਲਤੀ ਉਹਨਾਂ ਦੀ ਨਹੀਂ ਹੋ ਸਕਦੀ। ਉਸ ਤੋਂ ਇਲਾਵਾ ਉਸ ਦਾ ਕਹਿਣਾ ਸੀ ਕਿ ਉਹ ਮਟਨ ਵੀ ਅਲੱਗ ਤੋਂ ਉਬਾਲਦੇ ਹਨ ਅਤੇ ਕੜੀ ਵੀ ਅਲੱਗ ਤੋਂ ਤਿਆਰ ਕਰਦੇ ਹਨ ਅਤੇ ਅਜਿਹੇ ਦੇ ਵਿੱਚ ਜਦੋਂ ਉਹ ਪੀਸ ਨੂੰ ਇਸ ਦੇ ਵਿੱਚ ਮਿਕਸ ਕਰਦੇ ਹਨ ਤਾਂ ਵੀ ਇਹ ਦੂਸਰਾ ਪ੍ਰੂਫ ਹੈ ਕਿ ਉਹਨਾਂ ਦੀ ਇਹ ਗਲਤੀ ਨਹੀਂ ਹੋ ਸਕਦੀ। ਇਸ ਤੋਂ ਇਲਾਵਾ ਉਸ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਹਾਂਜੀ ਸਰ, ਕੀ ਨਾਮ ਆਪਣਾ?
ਸਰ, ਹਨੀ ਨਾਮ ਹੈ ਮੇਰਾ।
ਹਾਂਜੀ ਜੀ, ਕੱਲ ਤੁਹਾਡੇ ਇੱਕ ਹੋਟਲ ਦੀ ਵੀਡੀਓ ਵਾਇਰਲ ਹੋ ਰਹੀ, ਕੀ ਮਸਲਾ ਹੈ?
ਮਸਲਾ ਸਰ ਕੁਛ ਨਹੀਂ ਹੈ, ਬਸ ਇੱਕ ਰਾਤੀ ਕਸਟਮਰ ਆਏ ਸੀ, ਉਹਨਾਂ ਤਿੰਨ ਸਾਢੇ ਤਿੰਨ ਮਹੀਨੇ ਪਹਿਲਾਂ ਵੀ ਇਹ ਆਏ ਸੀ ਨੀਅਰ ਅਬਾਊਟ, ਤੇ ਉਹ ਦਿਨ ਇਹ ਖਾਣਾ ਖਾ ਕੇ ਕੋਈ ਲੈਸ ਲੂਸ ਦੀ ਗੱਲ ਹੋਈ ਸੀ ਤੇ ਲੈਸ ਕਰਕੇ ਇਹਨਾਂ ਨੇ ਕਿਸੇ ਮੋਹਤਬਰ ਬੰਦੇ ਨਾਲ ਗੱਲ ਕਰਾਈ ਸੀ, ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਤੇ ਜੋ ਬਣਦੀ ਲੈਸ ਸੀ ਅਸੀਂ ਕੀਤੀ ਸੀ, ਬਟ ਉਹ ਚਾਹੁੰਦੇ ਸੀ ਮੈਨੂੰ ਬਹੁਤ ਜ਼ਿਆਦਾ ਲੈਸ ਚਾਹੀਦੀ ਹੈ। ਉਸ ਕਰਕੇ ਥੋੜ੍ਹੀ ਪ੍ਰੋਬਲਮ ਹੋਈ। ਪਹਿਲਾਂ ਵੇਟਰ ਨਾਲ ਵੀ ਪ੍ਰੋਬਲਮ ਕ੍ਰੀਏਟ ਕੀਤੀ ਉਹਨਾਂ ਨੇ, ਬਾਹਰ ਆ ਕੇ ਹੰਗਾਮਾ ਕੀਤਾ, ਫਿਰ ਧਮਕੀ ਦੇ ਕੇ ਗਈ ਸੀ ਕਿ ਮੈਂ ਤੈਨੂੰ ਦੇਖ ਲੂੰਗਾ, ਤੈਨੂੰ ਮੈਂ ਦੱਸੂਗਾ। ਬਸ ਉਸ ਤੋਂ ਬਾਅਦ ਕੱਲ੍ਹ ਅਚਾਨਕ ਇਹ ਫੈਮਿਲੀ ਨਾਲ ਆਇਆ ਤੇ ਰੋਟੀ ਖਾਧੀ ਆ ਤੇ ਮਟਨ ਦੇ ਪੀਸ ਦਿੱਤਾ, ਰੌਲਾ ਪਾ ਤਾ ਕਿ ਚੂਹਾ ਨਿਕਲਿਆ, ਚੂਹਾ ਨਿਕਲਿਆ। ਤਵਾ ਸਾਰਾ ਫੁੱਲ ਸੀ, ਇੱਕਦਮ ਹੀ ਹੱਲਾ ਕਰਨਾ ਸ਼ੁਰੂ ਕਰ ਦਿੱਤਾ।
ਸਰ, ਕੀ ਲੱਗਦਾ ਕਿ ਇਦਾਂ ਮਟਨ ਦੇ ਪੀਸ ਦੇ ਵਿੱਚੋਂ, ਮਟਨ ਦੀ ਗ੍ਰੇਵੀ ਚ ਚੂਹਾ ਨਿਕਲ ਸਕਦਾ ਵਾ?
ਸਰ, ਨਹੀਂ, ਬਿਲਕੁਲ ਨਹੀਂ ਨਿਕਲ ਸਕਦਾ। ਮਟਨ ਮਟਨ ਦੇ ਸਰ ਅਲੱਗ ਤਰ੍ਹਾਂ ਦੇ ਪੀਸ ਆ, ਹੱਡੀ ਵਾਲੇ ਪੀਸ ਹੁੰਦੇ, ਬੋਨਸ ਹੁੰਦੀਆਂ ਵੱਡੀਆਂ ਵੱਡੀਆਂ ਬੋਨਸ ਹੁੰਦੀਆਂ, ਔਰ ਹਾਫ ਪਲੇਟ 'ਚ ਦੋ ਪੀਸ ਪੈਂਦੇ, ਫੁੱਲ 'ਚ ਚਾਰ ਪੈਂਦੇ ਆ। ਸਾਡਾ ਮਤਲਬ ਪ੍ਰੋਸੈਸ ਹੈ, ਮੈਨੂ 'ਚ ਹੀ ਜਿਵੇਂ ਲਿਖਿਆ ਹੋਇਆ ਲਿਖਿਆ ਹੋਇਆ ਜਾਂ ਪਤਾ ਹੀ ਹੈ ਤੁਹਾਨੂੰ, ਦੋ ਪੀਸ ਪੈਂਦੇ ਆ। ਉਹ ਦੌਰਾਨ ਹੀ ਉਹਨਾਂ ਨੇ ਜਿਹੜੀ ਵੀਡੀਓ ਉਹਨਾਂ ਨੇ ਪਾਈ ਹੈ, ਮਟਨ ਦੇ ਵਿੱਚ ਪੰਜ ਪੀਸ ਪਾਏ ਹੋਏ ਆ, ਜਿਹੜਾ ਕਿਸੇ ਤਰ੍ਹਾਂ ਵੀ ਮਤਲਬ ਸਿਸਟਮ ਹੀ ਨਹੀਂ ਹੈਗਾ ਸਾਡੇ ਉੱਥੇ।
ਤੇ ਹੁਣ ਜਿਹੜੇ ਉਹਨਾਂ ਵੱਲੋਂ ਕੱਲ ਇੱਕ ਵੀਡੀਓ ਵਾਇਰਲ ਕਰ ਦਿੱਤੀ ਗਈ ਤੁਹਾਡੀ ਤੇ।
ਸਰ, ਉਹ ਰੰਜਿਸ਼ ਸੀ ਉਹਨਾਂ ਦੀ, ਉਹੀ ਉਹਨਾਂ ਦਾ ਮੇਨ ਮਕਸਦ ਸੀਗਾ ਬ੍ਰਾਂਡ ਨੂੰ ਖਰਾਬ ਕਰਨਾ।
ਪ੍ਰਕਾਸ਼ ਦਾ ਨਾਮ ਆ ਲੁਧਿਆਣੇ 'ਚ ਕਾਫੀ, ਲੱਗਦਾ ਕਿ ਹੁਣ ਉਹਦੇ ਨਾਲ ਠੇਸ ਲੱਗੀ ਤੁਹਾਨੂੰ?
ਫਿਰ ਵੀ ਲੋਕਾਂ ਨੂੰ ਪਤਾ ਸਰ, ਲੋਕ ਉੱਨੀ ਸੌ ਅਠਾਹਠ ਤੋਂ ਕੰਮ ਚੱਲ ਰਿਹਾ, ਲਗਭਗ ਚੁਰੰਜਾ ਸਾਲ ਹੋ ਗਏ ਕੰਮ ਕਰਦੇ, ਔਰ ਅੱਜ ਤੱਕ ਲੋਕਾਂ ਦਾ ਪਿਆਰ ਸਦਕਾ ਇੰਨਾ ਮਿਲਿਆ। ਮਤਲਬ ਇੱਕ ਛੋਟੀ ਜਿਹੀ ਦੁਕਾਨ ਤੋਂ ਵੱਡੀ ਦੁਕਾਨ ਕੀਤੀ ਆ, ਇੱਕ ਬ੍ਰਾਂਚ ਤੋਂ ਚਾਰ ਬ੍ਰਾਂਚ ਹੋਰ ਪਾਈ ਬਣਾਈ ਆ। ਉਹ ਕੋਈ ਕਾਰਨ ਹੈ ਸਰ, ਸਾਡੀ ਕੁਆਲਿਟੀ ਦਾ, ਸਾਡੇ ਸਾਫ ਸਫਾਈ ਦਾ, ਸਾਡੀ ਬੋਲ ਚਾਲ ਦਾ, ਸਾਡੀ ਮਿਹਨਤ ਦਾ, ਜਿਸ ਕਰਕੇ ਲੋਕਾਂ ਨੇ ਇੰਨਾ ਪਿਆਰ ਸਾਨੂੰ ਦਿੱਤਾ।
ਹੁਣ ਤੁਸੀਂ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਜਿਹੜਾ ਤੁਹਾਡੇ ਨਾਲ ਗੱਲ?
ਤੇ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਇਹੋ ਜਿਹੇ ਜਿਹੜੇ ਸ਼ਰਾਰਤੀ ਤੱਤਵ ਆ ਸਰ, ਉਹਨਾਂ ਤੇ ਨਕੇਲ ਪਾਉਣੀ ਚਾਹੀਦੀ ਹੈ। ਉਹਨਾਂ ਨੂੰ ਸਿਸਟਮ ਆਉਣਾ ਚਾਹੀਦਾ ਵੀ ਦੁਕਾਨਦਾਰੀ ਕਰ ਰਹੇ ਆ।
smz news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।